ਸੰਗਰੂਰ ਜ਼ਿਲ੍ਹੇ ਦੇ ਪਿੰਡ ਕਾਂਜਲਾ ਵਿੱਚ ਵੀ ਭਾਰਤ ਸਰਕਾਰ ਦੀ ਵਿਕਸਿਤ ਭਾਰਤ ਸੰਕਲਪ ਯਾਤਰਾ ਵੱਲੋਂ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਲੋਕ ਭਲਾਈ ਸਕੀਮਾਂ ਤੋਂ ਲੋਕਾਂ ਨੂੰ ਜਾਣੂ ਕਰਵਾਇਆ ਗਿਆ। ਹਰਿਆਣਾ ਤੋਂ ਰਾਜ ਸਭਾ ਮੈਂਬਰ ਕ੍ਰਿਸ਼ਨ ਲਾਲ ਪਵਾਰ ਵਿਸ਼ੇਸ਼ ਤੌਰ ਤੇ ਇਸ ਵਿੱਚ ਸ਼ਾਮਲ ਹੋਏ। ਉਹਨਾਂ ਨੇ ਲਾਭਕਾਰੀ ਯੋਜਨਾਵਾਂ ਦੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਮੋਦੀ ਸਰਕਾਰ ਵੱਲੋਂ ਸ਼ੁਰੂ ਕੀਤੀ ਇਸ ਯਾਤਰਾ ਵਿੱਚ ਦੇਸ਼ ਦੇ ਕਰੋੜਾਂ ਲੋਕ ਸ਼ਾਮਲ ਹੋ ਰਹੇ ਨੇ।
पूरे हिंदुस्तान में विकसित भारत संकल्प यात्रा निकाली जा रही है। उस यात्रा से पूरे देश में करोड़ों लोग जुड़ रहे हैं। इतना भारी उत्साह देखने को मिला है।
ਇਸ ਮੌਕੇ ਤੇ ਲਾਭਪਾਤਰੀਆਂ ਵੱਲੋਂ ਮੋਦੀ ਸਰਕਾਰ ਦਾ ਧੰਨਵਾਦ ਕੀਤਾ ਗਿਆ ਅਤੇ ਦੇਸ਼ ਦੀ ਅਖੰਡਤਾ ਪ੍ਰਤੀ ਵਚਨਬੱਧ ਹੋਣ ਦੀ ਸਹੁੰ ਵੀ ਚੁਕਾਈ ਗਈ।
ਅਸੀਂ ਗਰੁੱਪਾਂ ਵਿੱਚ ਕਈ ਸਾਲਾਂ ਤੋਂ ਕੰਮ ਕਰ ਰਹੇ ਹਾਂ ਜੀ। ਹੈਲਪ ਸੈਲਫ ਗਰੁੱਪਾਂ ਦੇ ਵਿੱਚ ਕੰਮ ਕਰਨ ਨਾਲ ਸਾਨੂੰ ਬਹੁਤ ਜ਼ਿਆਦਾ ਲਾਭ ਹੁੰਦਾ ਜੀ, ਅਤੇ ਇਸ ਲਾਭ ਦੇ ਕਾਰਨ ਮੈਂ ਕ੍ਰਿਸ਼ੀ ਸਖੀ ਦੇ ਕੰਮ ਵਿੱਚ ਭਾਗ ਲਿਆ ਜੀ, ਅਤੇ ਖੇਤੀਬਾੜੀ ਆਜੀਵਿਕਾ ਵੱਲੋਂ ਮੈਨੂੰ ਜੋਬ ਦਿੱਤੀ ਗਈ ਹੈ ਜੀ ਕ੍ਰਿਸ਼ੀ ਸਖੀ ਦੀ। ਉਸ ਦਾ ਕੰਮ ਮੁਤਾਬਕ ਸਾਨੂੰ ਸਮੇਂ ਸਿਰ ਮਾਣ ਭੱਤਾ ਦਿੱਤਾ ਜਾਂਦਾ ਜੀ। ਮੈਂ ਇਸ ਵੱਲੋਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ।
ਅਤੇ ਮੈਂ ਮੇਰੇ ਗਰੁੱਪ ਦਾ ਨਾਮ ਖੁਸ਼ਹਾਲੀ ਹੈ ਜੀ। ਮੈਂ ਬੈਂਕ ਸਖੀ ਦਾ ਕੰਮ ਕਰਦੀ ਹਾਂ। ਮੈਂ ਮੋਦੀ ਸਰਕਾਰ ਦਾ ਬਹੁਤ ਧੰਨਵਾਦ ਕਰਦੀ।